ਗੁਰੂ ਨਗਰੀ ਵਿੱਚ ਸ਼ਰਮਨਾਕ ਕਾਰਾ, ਨੰਨ੍ਹੇ ਖਿਡਾਰੀਆਂ ਦੇ ਮੈਦਾਨ ਬਣੇ ਸ਼ਰਾਬੀਆਂ ਦੇ ਅੱਡੇ, ਪ੍ਰਸ਼ਾਸਨ ਦੀ ਚੁੱਪੀ ਉੱਤੇ ਵੱਡੇ ਸਵਾਲ। ਪ੍ਰਸ਼ਾਸਨ ਦੀ ਨਲਾਇਕੀ ਦੀ ਹੱਦ, ਮਾਸੂਮ ਬੱਚੇ ਖੇਡਣ ਜਾਂ ਨਸ਼ੇੜੀਆਂ ਤੋਂ ਜਾਨ ਬਚਾਉਣ। ਪਵਿੱਤਰ ਸ਼ਹਿਰ ਵਿੱਚ ਸ਼ਰਾਬ ਪੀ ਕੇ ਹੁੜਦੰਗ ਮਚਾਉਣ ਵਾਲੇ ਇਹਨਾਂ ਅਨਸਰਾਂ ਨੂੰ ਸ਼ਹਿ ਕਿਸ ਦੀ ਹੈ? ਖਿਡਾਰੀਆਂ ਲਈ ਬਣੇ ਸਟੇਡੀਅਮ ਓਪਨ ਬਾਰ ਕਿਵੇਂ ਬਣ ਗਏ? ਮਾਸੂਮ ਖਿਡਾਰੀਆਂ ਦੀ ਸੁਰੱਖਿਆ ਖਤਰੇ ਵਿੱਚ। ਕੋਚ ਦੀ ਬੇਬਸੀ ਅਤੇ ਪ੍ਰਸ਼ਾਸਨ ਦੀ ਨਲਾਇਕੀ, ਸਵਾਲਾਂ ਦੇ ਘੇਰੇ ਵਿੱਚ police ਅਤੇ ਸਿਵਲ ਪ੍ਰਸ਼ਾਸਨ। ਪ੍ਰਵਾਸੀਆਂ ਦੀ ਵੈਰੀਫਿਕੇਸ਼ਨ ਅਤੇ ਇਹਨਾਂ ਦੀਆਂ ਹਰਕਤਾਂ ਉੱਤੇ ਨਜ਼ਰ ਰੱਖਣ ਦੇ ਵਿੱਚ police ਨਾਕਾਮ ਕਿਉਂ ਸਾਬਤ ਹੋ ਰਹੀ ਹੈ? ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Punjab TV Prime. ਖਾਲਸੇ ਦੀ ਜਨਮ ਭੂਮੀ ਅਤੇ ਪਵਿੱਤਰ ਨਗਰੀ ਸ਼੍ਰੀ anandpursahib ਵਿੱਚ ਅੱਜ ਪ੍ਰਸ਼ਾਸਨ ਦੇ ਮੂੰਹ ਉੱਤੇ ਉਸ ਵੇਲੇ ਕਰਾਰੀ ਚਪੇੜ ਵੱਜੀ ਜਦੋਂ ਸਥਾਨਕ ਚਰਨ ਗੰਗਾ ਸਟੇਡੀਅਮ ਵਿੱਚ ਖੇਡ ਰਹੇ ਨੰਨੇ ਮੁੰਨੇ ਬੱਚਿਆਂ ਦੇ ਸਿਰ ਉੱਤੇ ਦਹਿਸ਼ਤ ਦਾ ਪਰਛਾਵਾਂ ਮੰਡਰਾਉਣ ਲੱਗਾ। ਸਟੇਡੀਅਮ ਜੋ ਕਿ ਖਿਡਾਰੀਆਂ ਦਾ ਮੰਦਰ ਮੰਨਿਆ ਜਾਂਦਾ ਹੈ, ਅੱਜ ਸ਼ਰਾਬੀਆਂ ਅਤੇ ਨਸ਼ੇੜੀਆਂ ਲਈ ਓਪਨ ਬਾਰ ਬਣ ਚੁੱਕਾ ਹੈ। ਘਟਨਾ ਉਸ ਵੇਲੇ ਵਾਪਰੀ ਜਦੋਂ ਛੋਟੇ-ਛੋਟੇ ਬੱਚੇ ਸ਼ਾਮ ਦੇ ਸਮੇਂ ਹਾਕੀ ਦੀ ਪ੍ਰੈਕਟਿਸ ਕਰ ਰਹੇ ਸਨ। ਇਸ ਦੌਰਾਨ ਇੱਕ ਪ੍ਰਵਾਸੀ ਮਜ਼ਦੂਰ ਜੋ ਕਿ ਸ਼ਰਾਬ ਦੇ ਨਸ਼ੇ ਦੇ ਵਿੱਚ ਪੂਰੀ ਤਰ੍ਹਾਂ ਧੁੱਤ ਸੀ, ਬੇਖੌਫ ਹੋ ਕੇ ਗਰਾਊਂਡ ਦੇ ਵਿੱਚ ਦਾਖਲ ਹੋਇਆ ਅਤੇ ਹੁੜਦੰਗ ਮਚਾਉਣਾ ਸ਼ੁਰੂ ਕਰ ਦਿੱਤਾ। ਬੱਚਿਆਂ ਦੇ ਵਿੱਚ ਸਹਿਮ ਦਾ ਮਾਹੌਲ ਬਣ ਗਿਆ। ਹੈਰਾਨੀ ਦੀ ਗੱਲ ਇਹ ਹੈ ਕਿ ਗੁਰੂ ਨਗਰੀ ਵਿੱਚ ਇਹਨਾਂ ਪ੍ਰਵਾਸੀਆਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਹਨ ਕਿ ਇਹਨਾਂ ਨੂੰ ਕਾਨੂੰਨ ਦਾ ਡਰ ਨਹੀਂ ਹੈ। ਜਿਸ ਜਗ੍ਹਾ ਉੱਤੇ ਸਾਡੀਆਂ ਧੀਆਂ ਭੈਣਾਂ ਤੇ ਛੋਟੇ ਬੱਚੇ ਪ੍ਰੈਕਟਿਸ ਕਰ ਰਹੇ ਸਨ, ਉੱਥੇ ਇਸ ਸ਼ਰਾਬੀ ਨੇ ਗਾਲੀ ਗਲੋਚ ਅਤੇ ਬਦਸਲੂਕੀ ਕਰਕੇ ਮਰਿਆਦਾ ਤਾਰ-ਤਾਰ ਕਰ ਦਿੱਤੀ। ਮੌਕੇ ਉੱਤੇ ਮੌਜੂਦ ਕੋਚ ਸਾਹਿਬ ਬੇਬਸ ਨਜ਼ਰ ਆਏ। ਉਹਨਾਂ ਨੇ ਸਾਫ਼ ਕਿਹਾ ਕਿ ਇਹ ਪਹਿਲੀ ਵਾਰ ਨਹੀਂ ਹੈ। ਸਟੇਡੀਅਮ ਦੇ ਆਲੇ ਦੁਆਲੇ ਸ਼ਰਾਬੀਆਂ ਨੇ ਪੱਕੇ ਅੱਡੇ ਬਣਾ ਲਏ ਹਨ। ਬੱਚਿਆਂ ਦੀ ਸੁਰੱਖਿਆ ਲਈ ਉਹ ਬਾਰ-ਬਾਰ ਪ੍ਰਸ਼ਾਸਨ ਅੱਗੇ ਹੱਥ ਜੋੜ ਚੁੱਕੇ ਹਨ, ਪਰ ਅਫਸੋਸ ਅਫਸਰਾਂ ਦੇ ਕੰਨਾਂ ਉੱਤੇ ਜੂੰ ਤੱਕ ਨਹੀਂ ਸਰਕਦੀ। ਕੋਚ ਸਾਹਿਬ ਦੀ ਇਹ ਗੱਲ ਸਿੱਧ ਕਰਦੀ ਹੈ ਕਿ ਪ੍ਰਸ਼ਾਸਨ ਸਿਰਫ ਕਾਗਜ਼ਾਈ ਕਾਰਵਾਈ ਤੱਕ ਸੀਮਤ ਹੈ ਅਤੇ ਜ਼ਮੀਨੀ ਹਕੀਕਤ ਤੋਂ ਕੋਹਾਂ ਦੂਰ ਹੈ। ਹੁਣ ਸਵਾਲ ਸਿੱਧਾ ਇਲਾਕੇ ਦੇ ਪ੍ਰਸ਼ਾਸਨ ਅਤੇ police ਨੂੰ ਹੈ ਕਿ ਤੁਸੀਂ ਕਿਸੇ ਵੱਡੇ ਹਾਦਸੇ ਦੀ ਉਡੀਕ ਕਰ ਰਹੇ ਹੋ? ਜੇਕਰ ਕੱਲ ਨੂੰ ਇਹਨਾਂ ਨਸ਼ੇੜੀਆਂ ਨੇ ਕਿਸੇ ਬੱਚੇ ਨਾਲ ਕੋਈ ਅਣਹੋਣੀ ਕਰ ਦਿੱਤੀ ਤਾਂ ਜ਼ਿੰਮੇਵਾਰ ਕੌਣ ਹੋਵੇਗਾ? ਪਵਿੱਤਰ ਸ਼ਹਿਰ ਵਿੱਚ ਸ਼ਰਾਬ ਪੀ ਕੇ ਹੁੜਦੰਗ ਮਚਾਉਣ ਵਾਲੇ ਇਹਨਾਂ ਅਨਸਰਾਂ ਨੂੰ ਸ਼ਹਿ ਕਿਸ ਦੀ ਹੈ? ਬਾਹਰੋਂ ਆਏ ਪ੍ਰਵਾਸੀ ਮਜ਼ਦੂਰਾਂ ਦੀ ਵੈਰੀਫਿਕੇਸ਼ਨ ਅਤੇ ਇਹਨਾਂ ਦੀਆਂ ਹਰਕਤਾਂ ਉੱਤੇ ਨਜ਼ਰ ਰੱਖਣ ਦੇ ਵਿੱਚ police ਨਾਕਾਮ ਕਿਉਂ ਸਾਬਤ ਹੋ ਰਹੀ ਹੈ? ਜੇਕਰ ਪਵਿੱਤਰ ਨਗਰੀ ਦੇ ਮੁੱਖ ਸਟੇਡੀਅਮ ਦੇ ਵਿੱਚ ਸ਼ਰੇਆਮ ਸ਼ਰਾਬ ਪੀਤੀ ਜਾ ਰਹੀ ਹੈ ਤਾਂ police ਪ੍ਰਸ਼ਾਸਨ ਕਿਹੜੀ ਨੀਂਦ ਸੁੱਤਾ ਹੈ? ਖਿਡਾਰੀਆਂ ਲਈ ਬਣੇ ਸਟੇਡੀਅਮ ਓਪਨ ਬਾਰ ਕਿਵੇਂ ਬਣ ਗਏ ਹਨ? ਜਿਸ ਜਗ੍ਹਾ ਤੇ ਸੈਂਕੜੇ ਬੱਚੇ ਆਉਂਦੇ ਹਨ, ਉੱਥੇ ਸੁਰੱਖਿਆ ਗਾਰਡ ਜਾਂ police ਦੀ ਗਸ਼ਤ ਕਿਉਂ ਨਹੀਂ ਹੁੰਦੀ? ਪ੍ਰਵਾਸੀਆਂ ਵੱਲੋਂ ਕੀਤੀਆਂ ਜਾ ਰਹੀਆਂ ਅਜਿਹੀਆਂ ਹਰਕਤਾਂ ਬਰਦਾਸ਼ਤ ਤੋਂ ਬਾਹਰ ਹਨ। ਪ੍ਰਸ਼ਾਸਨ ਆਪਣੀ ਕੁੰਭਕਰਨੀ ਨੀਂਦ ਤਿਆਗੇ ਅਤੇ ਬੱਚਿਆਂ ਦੀ ਸੁਰੱਖਿਆ ਯਕੀਨੀ ਬਣਾਵੇ, ਨਹੀਂ ਤਾਂ ਲੋਕਾਂ ਦਾ ਗੁੱਸਾ ਸੱਤਵੇਂ ਆਸਮਾਨ ਤੇ ਹੋਵੇਗਾ। ਸ਼੍ਰੀ anandpursahib ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਨੂੰ ਰੋਜ਼ ਬੱਚੇ ਪ੍ਰੈਕਟਿਸ ਕਰਨ ਆਉਂਦੇ ਆ ਹਾਕੀ ਦੀ, ਤੇ ਇਹਦੇ ਵਿੱਚ ਛੋਟੇ ਛੋਟੇ ਬੱਚੇ ਕਾਫੀ ਆ।
अच्छा जी।
ਇੱਥੇ ਰੋਜ਼ ਇਹੋ ਜਿਹੇ ਸ਼ਰਾਬੀ ਇੱਥੇ ਆ ਕੇ ਸ਼ਾਮ ਨੂੰ ਬੱਚਿਆਂ ਦੀ ਵੀ ਸ਼ਰਾਬੀ ਇੱਥੇ ਦਾਰੂ ਪੀ ਕੇ ਘੁੰਮਦੇ ਆ, ਤਾਂ ਜੋ ਬੱਚਿਆਂ ਦੀ ਕੋਈ ਸੇਫਟੀ ਨਹੀਂ ਹੈਗੀ, ਪ੍ਰਵਾਸੀਆਂ ਦਾ ਕੋਈ ਭਰੋਸਾ ਨਹੀਂ, ਨਾ ਇਹਦੇ ਕੋਲ ਕੋਈ ਆਧਾਰ ਕਾਰਡ, ਨਾ ਕੋਈ ਪਛਾਣ ਪੱਤਰ ਹੈਗਾ।
हाँ, शराबी मेरा नाम है। ऐसे जिंदगी कभी गलत नहीं होगा।
ਵੀ ਪ੍ਰਸ਼ਾਸਨ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਬੱਚਿਆਂ ਦੀ ਸੇਫਟੀ ਲਈ ਕੁਝ ਕੀਤਾ ਜਾਵੇ ਤੇ ਇਹਨਾਂ ਦਾ ਕੋਈ ਪ੍ਰਬੰਧ ਕੀਤਾ ਜਾਵੇ।
अच्छा, तुम्हारी जिंदगी
ਤੇ ਇਹਨਾਂ ਨੇ ਤਾਂ ਆਪਣਾ ਦਾਰੂ ਦਾ ਇਹਨਾਂ ਨੇ ਅੱਡਾ ਬਣਾ ਲਿਆ ਹੋਇਆ ਰੋਜ਼ ਦਾ, ਵੀ ਤਾਂ ਜੋ ਬੱਚਿਆਂ ਨੂੰ ਇੱਥੋਂ ਸੁਰੱਖਿਅਤ ਮਹਿਸੂਸ ਹੋਵੇ।
माता कसम।
ਧੰਨਵਾਦ ਜੀ।